ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shri Guru Nanak Dev Ji Charitable Trust Italy ਵੱਲੋਂ ਜੋ ਕਣਕ ਦੇ ਬੀਜ ਦੀ ਸੇਵਾ ਭੇਜੀ ਗਈ ਸੀ ਪਿੰਡ ਸੂਰੇਵਾਲ ਦੀ, ਜੋ ਮਤਲਬ ਆਪਣੇ ਕੋਲੇ ਲਿਸਟ ਸੀਗੀ, ਤੇ ਹੁਣ ਆਪਾਂ ਪਿੰਡ ਸੂਰੇਵਾਲ ਦੇ ਵਿੱਚ ਬੀਜ ਦੇ ਰਹੇ ਹਾਂ। ਚਲੋ ਜੀ, ਪਿੰਡ ਸੂਰੇਵਾਲ ਤੇ ਬੀਜ ਲੈ ਰਹੇ ਨੇ ਭਾਈ। ਤੇ Shri Guru Nanak Dev Ji Charitable Trust ਦਾ ਪਿੰਡ ਸੂਰੇਵਾਲ ਦੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਤੇ ਇਹ ਹੈਗਾ ਜੀ ਪਿੰਡ ਸੂਰੇਵਾਲ, ਸੂਰੇਵਾਲ ਦੀ ਸੰਗਤ ਜੋ ਹੈਗੀ ਆ, ਇਹ ਬੀਜ ਲੈਣ ਵਾਸਤੇ ਜੋ ਪਹੁੰਚੇ ਨੇ, ਤੇ Shri Guru Nanak Dev Ji Charitable Trust ਦਾ Italy ਦਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਆਪਣਾ ਪਿੰਡ ਕਿਹੜਾ ਜੀ? ਸੂਰੇਪੁਰ। ਸੂਰੇਪੁਰ, ਮੈਂ ਸੂਰੇਵਾਲ ਕਹਿੰਦਾ, ਸੂਰੇਪੁਰ। ਤੇ ਆਪਾਂ ਇਹ ਬੀਜ ਆਪਾਂ ਨੂੰ ਮਿਲਿਆ ਜੀ। ਤੇ Shri Guru Nanak Dev Ji Charitable Trust Italy ਨੂੰ ਕੁਝ ਕਹਿਣਾ ਚਾਹੁੰਦੇ ਹੋ?
ਭਾਈ, ਬਹੁਤ ਬਹੁਤ ਜ਼ਿਆਦਾ ਧੰਨਵਾਦ ਤੁਹਾਡਾ।
ਤੇ ਪਹਿਲਾਂ ਕੋਈ ਆਇਆ ਜੀ ਬੀਜ ਲੈ ਕੇ ਇਹ ਤੋਂ ਪਹਿਲਾਂ?
ਨਹੀਂ, ਪਹਿਲਾਂ ਅਜੇ ਕੋਈ ਨਹੀਂ ਆਇਆ ਸਾਡੇ ਪਿੰਡ।
ਪਹਿਲੀ ਵਾਰੀ ਆਏ ਆ?
ਸਰਕਾਰ ਵੱਲੋਂ ਵੀ ਹਾਂ ਹੋਈ ਹੈ ਸ਼ਾਇਦ, ਆਪਾਂ ਲਿਸਟ ਬਣਾ ਕੇ ਦਿੱਤੀ ਆ।
ਅੱਛਾ, ਤੇ ਪਹਿਲਾਂ ਬੀਜ ਲੈ ਕੇ ਕੋਈ ਨਹੀਂ ਆਇਆ। ਠੀਕ ਆ।
ਤੁਹਾਡੇ ਚਾਰ ਹੋ ਗਏ ਨਾ?
Shri Guru Nanak Dev Ji Charitable Trust ਦਾ ਪਿੰਡ ਸੂਰੇਪੁਰ ਦੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shri Guru Nanak Dev Ji Charitable Trust Italy ਵੱਲੋਂ ਪਿੰਡ ਕੋਟ ਰਾਜੇਦਾ ਦੇ ਵਿੱਚ ਸੇਵਾ ਚੱਲ ਰਹੀ ਹੈ ਜੀ, ਜੋ ਹੜ੍ਹ ਪੀੜਤਾਂ ਦੇ ਵਿੱਚ, ਕਿਉਂਕਿ ਕਾਫੀ ਨੁਕਸਾਨ ਹੋ ਗਿਆ ਸੀਗਾ, ਇਹਨਾਂ ਨੂੰ ਵੀ ਦੋ ਗੱਟੇ ਬੀਜ ਦੇ ਦਿੱਤੇ ਜਾ ਰਹੇ ਆ ਜੀ। ਚਲੋ ਜੀ, ਚਲੋ। Shri Guru Nanak Dev Ji Charitable Trust Italy ਦਾ ਕੋਟ ਰਾਜੇਦਾ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ ਜੀ। ਸਾਡੇ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਚੱਕ ਲਓ। ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਹੜ੍ਹ ਪੀੜਤਾਂ ਦੇ ਲਈ ਐਡਾ ਵੱਡਾ ਉਪਰਾਲਾ ਕੀਤਾ ਜੀ, ਕਿਉਂਕਿ ਇਸ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀਗਾ। ਤੁਸੀਂ ਬੰਨ੍ਹ ਦੇ ਬਿਲਕੁਲ ਉੱਪਰ ਆ ਪਿੰਡ ਇਹ, ਤੇ ਇਸ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀਗਾ। ਤੇ Shri Guru Nanak Dev Ji Charitable Trust Italy ਦੇ ਸੇਵਾਦਾਰ ਕੱਲੇ ਕੱਲੇ ਘਰੇ ਜਾ ਕੇ, ਇਹ ਭਾਜੀ ਦੇ ਕੋਲੇ ਲਿਸਟ ਬਣੀ ਹੋਈ ਆ, ਤੇ ਕੱਲੇ ਕੱਲੇ ਘਰੇ ਜਾ ਕੇ ਮਤਲਬ ਬੀਜ ਦੇ ਰਹੇ ਆ। Shri Guru Nanak Dev Ji Charitable Trust Italy ਦਾ ਪਿੰਡ ਕੋਟ ਰਾਜੇਦਾ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਜੀ। ਹਾਂਜੀ। ਤੇ
ਤੁਹਾਡਾ ਕੀ ਨਾਂ ਜੀ?
ਹਾਂ, Shri Guru Nanak Dev Ji Charitable Trust Italy ਵੱਲੋਂ ਇਸ ਪਰਿਵਾਰ ਨੂੰ ਵੀ ਦੋ ਗੱਟੇ ਆਪਾਂ ਬੀਜ ਦੇ ਦੇ ਰਹੇ ਹਾਂ ਜੀ, ਕਿਉਂਕਿ ਇਹਨਾਂ ਦੇ ਵਿੱਚ ਹੜ੍ਹ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਇਹਨਾਂ ਦੇ ਨਗਰ ਦੇ ਵਿੱਚ।
ਫੇਰ ਭਾਰ ਵੱਖਰਾ ਵੱਖਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shri Guru Nanak Dev Ji Charitable Trust Italy ਵੱਲੋਂ ਜੋ ਹੜ੍ਹ ਦਾ ਨੁਕਸਾਨ ਹੋਇਆ ਸੀਗਾ, ਹੜ੍ਹ ਪੀੜਤਾਂ ਵਾਸਤੇ ਬੀਜ ਦੀ ਸੇਵਾ ਭੇਜੀ ਸੀਗੀ ਜੀ। ਹੜ੍ਹ ਪੀੜਤਾਂ ਵਾਸਤੇ ਇਹ ਬੀਜ ਭੇਜਿਆ ਸੀਗਾ। Shri Guru Nanak Dev Ji Charitable Trust Italy ਦਾ ਇਸ ਨਗਰ ਵੱਲੋਂ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ।
ਠੀਕ ਹੈ ਜੀ।
ਕੱਲੇ ਕੱਲੇ ਘਰ ਦੇ ਵਿੱਚ ਜਾ ਕੇ ਉਹ ਭਾਜੀ ਕਹਿੰਦੇ ਵੀ ਇਦਾਂ ਪਤਾ ਨਹੀਂ ਲੱਗਦਾ ਵੀ ਕੋਈ ਬੀ ਲੈ ਜਾਂਦਾ ਤੇ ਪਤਾ ਨਹੀਂ ਲੱਗਦਾ ਵੀ ਕੌਣ ਕਿੰਨੀ ਜ਼ਮੀਨ ਦਾ ਮਾਲਕ ਆ। ਤੇ ਫਿਰ ਅਸੀਂ ਇਦਾਂ ਹੀ ਵਿਚਾਰ ਬਣਾਇਆ ਵੀ ਆਪਾਂ ਕੱਲੇ ਕੱਲੇ ਘਰ ਦੇ ਵਿੱਚ ਜਾ ਕੇ ਚੈੱਕ ਕਰਕੇ, ਉਹ ਭਾਜੀ ਨਾਲ ਨੇ ਇੱਥੋਂ ਦੇ ਸਰਪੰਚ ਆ। ਆਹ ਤੁਸੀਂ ਬੰਨ੍ਹ ਆ ਜੀ, ਆਹ ਤੁਸੀਂ ਬੰਨ੍ਹ ਆ ਗਿਆ ਤੇ ਬੰਨ੍ਹ ਦੇ ਉੱਪਰ ਆ, ਬਿਲਕੁਲ ਪਿੰਡ ਇਹ ਬੰਨ੍ਹ ਦੇ ਉੱਪਰ ਆ। ਤੇ Shri Guru Nanak Dev Ji Charity Trust Italy ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shri Guru Nanak Dev Ji Charity Trust Italy ਦੀ ਜੋ ਹੜ੍ਹ ਪੀੜਤਾਂ ਦੇ ਵਾਸਤੇ ਬੀਜ ਦੀ ਸੇਵਾ ਚੱਲ ਰਹੀ ਆ, ਇਹ ਮਾਤਾ ਜੀ ਆਏ ਸੀਗੇ। ਇਹ ਮਾਤਾ ਜੀ ਦਾ ਇੱਕੋ ਹੀ ਕਿੱਲਾ ਸੀਗਾ, ਉਹ ਵੀ ਮਰ ਗਿਆ ਤੇ ਇਹਨਾਂ ਨੂੰ ਆਪਾਂ ਇੱਕ ਗੱਟਾ ਬੀਜ ਦਾ ਸੇਵਾ ਕੀਤੀ ਆ ਜੀ।
ਆ ਮਾਤਾ ਕੋਲ ਇੱਕ ਹੀ ਕਿੱਲਾ, ਅੱਧਾ ਅੱਧਾ ਕਰ ਲੈ।
ਹਾਂਜੀ, ਦੱਸਤਾ ਸੀਗਾ। ਹਾਂਜੀ, ਇਹ ਮਾਤਾ ਜਿਹੜੀ ਹੈਗੀ ਆ ਨੀ ਜੀ, ਇਹਨਾਂ ਦਾ ਅੱਧਾ ਅੱਧਾ ਕਿੱਲਾ ਗਾ ਤੇ ਦੋ ਜਣਿਆਂ ਨੂੰ ਅਸੀਂ ਇੱਕ ਗੱਟਾ ਦੇਤਾ ਤੇ ਮਾਤਾ ਜੀ ਆਪਣੋ ਆਪਣਾ ਅੱਧਾ ਅੱਧਾ ਕਰਕੇ ਘਰੇ ਜਾ ਕੇ ਵੰਡ ਲੈਣਗੇ ਜੀ।
ਵਾਹਿਗੁਰੂ, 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 ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਦਸਵੰਧ ਦੀ ਸੇਵਾ ਨੂੰ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣਾ ਚਾਹੁੰਦਾ ਹੈ ਤਾਂ ਸੱਚੇ ਮਨੋਂ ਚਲਾਏ ਇਟਲੀ ਤੋਂ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਦੇ ਅਕਾਊਂਟ ਵਿੱਚ ਭੇਜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।